ਮੁਖਵਿੰਦਰ ਸਿੰਘ ਮਾਹਲ ਗੁੰਡਾਗਰਦੀ ਕਰਨ ਵਾਲਾ ਵਿਧਾਇਕ ਮਰਦਾਬਾਦ। ਮੁਖਵਿੰਦਰ ਸਿੰਘ ਮਾਹਲ ਮਰਦਾਬਾਦ। ਮੁਖਵਿੰਦਰ ਸਿੰਘ ਮਾਹਲ ਮਰਦਾਬਾਦ। ਮੋਦੀ ਸਰਕਾਰ ਮਰਦਾਬਾਦ। ਮੋਦੀ ਸਰਕਾਰ।
ਖਿਲਾਫ ਸਾਡਾ ਸੀ ਪਰਚਾ ਕੱਟੋ, ਪਰਚਾ ਹੋ ਰਿਹਾ। ਦੋਵਾਂ ਦੀ ਉਹਨਾਂ ਵੀਡੀਓ ਮੁਤਾਬਕ, ਸਾਡੀਆਂ ਤਿੰਨਾਂ ਦੀ ਹੋ ਰਹੀ ਆ। ਉਹ ਕਹਿੰਦੇ ਬਰੀਕੀ ਨਾਲ ਕਰਦੇ ਆ। ਉਹ ਪਰਚਾ ਬਾਈ ਨੇਮ ਉਹਨਾਂ ਦੇ ਖਿਲਾਫ ਹੋ ਜਾਊਗਾ। ਜਿਹੜੇ ਅਸੀਂ ਗਾਂਹ ਲਿਖ ਕੇ ਦਿੱਤੇ, ਤਫਤੀਸ਼ ਆ ਜਾਣਗੇ। ਅਸੀਂ ਤਾਂ ਮੁਖਵਿੰਦਰ ਸਿੰਘ ਮਾਹਲ ਵੀ 120 ਕਿਹਾ ਰੱਖਿਓ, ਕਹਿੰਦੇ ਉਹਦੀ ਤਫਤੀਸ਼ ਕਰ ਲੈਂਦੇ, ਛੱਡਦੇ ਉਹ ਵੀ ਨਹੀਂ। ਐਸਐਚਓ ਜਿਹੜਾ ਵਾ ਲਗਭਗ ਉਹ ਛੁੱਟੀ ਤੇ ਭੇਜਣਗੇ ਉਹਨੂੰ। ਅਸੀਂ ਤਾਂ ਰਿਕੁਐਸਟ ਕੀਤੀ ਛੁੱਟੀ ਤੇ ਭੇਜੋ ਇਹਨੂੰ ਔਰ ਫ੍ਰੀ ਐਂਡ ਫੇਅਰ ਇਨਕੁਆਇਰੀ ਕਰੋ। ਔਰ ਉਹਦੀ ਇਨਕੁਆਇਰੀ ਵੀ 3 ਦਿਨ ਲਏ, 3 ਦਿਨਾਂ ਵਿੱਚ ਉਹਦੇ ਖਿਲਾਫ ਵੀ ਕਾਰਵਾਈ ਹੋਊ, ਲਿਖਣਗੇ ਇਲੈਕਸ਼ਨ ਕਮਿਸ਼ਨ ਨੂੰ ਫਿਰ ਇਹੋ ਜਿਹਾ ਐਸਐਚਓ ਨਹੀਂ ਚਾਹੀਦਾ। ਤੋ ਇਸ ਕਰਕੇ ਫਿਰ ਅਸੀਂ ਆ ਧਰਨਾ ਪ੍ਰਦਰਸ਼ਨ ਮੁਕਾਇਆ। ਤੇ ਕੱਲ ਤਰਨਜੀਤ ਸਿੰਘ ਜੀ ਸੰਧੂ ਕਹਿੰਦੇ ਮਜੀਠੇ ਆ ਰਹੇ ਆ, ਮੈਂ ਖੁਦ ਜਾਊਂਗਾ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਨ। ਮਨਜੀਤ ਸਿੰਘ ਮੰਨਾ ਬਾਰੇ ਪਤਾ ਲੱਗਾ ਵੀ ਉਹ ਬਾਬੇ ਬਕਾਲੇ ਆ ਰਹੇ। ਦੋਵਾਂ ਪਾਸਿਆਂ ਤੇ ਅਸੀਂ ਬਿਲਕੁਲ, ਵਿਰੋਧ ਨਹੀਂ, ਸ਼ਬਦ ਸਵਾਲ ਜਵਾਬ ਕਰਾਂਗੇ।
ਵਿਰੋਧ ਜਾਰੀ ਰਹੇਗਾ?
ਜੇ ਸਵਾਲਾਂ ਜਵਾਬਾਂ ਦਾ ਭੱਜਣਗੇ ਫਿਰ ਵਿਰੋਧ ਕਰਾਂਗੇ।
ਲੇਕਿਨ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਕਿ ਬਿਲਕੁਲ ਸ਼ਾਂਤਮਈ ਰਹੋ, ਤੁਸੀਂ ਵੀ ਜਵਾਬ ਦਿੱਤਾ ਕਿ ਅਸੀਂ ਸ਼ਾਂਤਮਈ ਆ। ਕੀ ਲੱਗਦਾ ਹੈ ਕਿ ਹਜੇ ਵੀ ਜ਼ਬਾਨੀ ਜੰਗ ਦੋਵਾਂ ਬੰਨੋਂ ਤੇਜ਼ ਨਜ਼ਰ ਆ ਰਹੀ ਹੈ?
ਨਹੀਂ, ਨਹੀਂ, ਇਹ ਨਹੀਂ ਲੱਗਦਾ। ਦੇਖੋ, ਵਿਚਾਰਕ ਜਿਹੜੇ ਪ੍ਰੋਪੋਗੰਡਾ, ਇਹ ਹੈਲਦੀ ਡੈਮੋਕ੍ਰੇਸੀ ਹੈ, ਚੱਲਦਾ ਹੁੰਦਾ, ਕੋਈ ਮਸਲਾ ਨਹੀਂ ਹੈਗਾ। ਸਾਡਾ ਇੰਡੀਵਿਜੂਅਲ ਕਿਸੇ ਭਾਜਪਾ ਦੇ ਲੀਡਰ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਵਿਚਾਰਕ ਵਿਰੋਧ ਆ ਸਾਡਾ। ਵਿਚਾਰਕ ਵਿਰੋਧ ਅਸੀਂ ਕਰਾਂਗੇ, ਠੀਕ ਹੈ। ਉਹ ਭੱਜਦੇ ਕਿਉਂ ਸਾਡੇ ਸਵਾਲਾਂ ਤੋਂ? ਜਵਾਬ ਦੇਣ ਸਾਡੇ ਸਵਾਲਾਂ ਦਾ। ਅਸੀਂ ਤਾਂ ਚੈਲੰਜ ਕਬੂਲ ਕਰ ਲਿਆ। ਗਰੇਵਾਲ ਸਾਹਿਬ ਬੋਲੇ ਤੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਬੋਲੇ ਵੀ ਸਾਡੇ ਨਾਲ ਸਵਾਲ ਜਵਾਬ ਚੰਡੀਗੜ੍ਹ ਕਰ ਲਓ। ਅਸੀਂ ਤਾਂ ਮੰਗ ਲਿਆ ਵੀ ਤੁਸੀਂ ਕਹਿਣਾ ਉਤਲੀਆਂ ਗੱਲਾਂ, ਪ੍ਰਧਾਨ ਮੰਤਰੀ ਨੂੰ ਸੱਦ ਲਓ, ਖੇਤੀਬਾੜੀ ਮੰਤਰੀ ਨੂੰ ਸੱਦ ਲਓ, ਜੇਪੀ ਨੱਡਾ ਜੀ ਨੂੰ ਸੱਦ ਲਓ, ਅਸੀਂ ਸਵਾਲ ਜਵਾਬ ਕਰ ਲੈਂਦੇ, ਪਤਾ ਲੱਗ ਜੂ। ਦੁਨੀਆ ਦੀ ਸਾਰੀ ਪ੍ਰੈਸ ਸੱਦ ਲਓ ਵੀ ਕਿਹੜੇ ਸੱਚੇ ਕਿਹੜੇ ਝੂਠੇ। ਅਸੀਂ ਤਾਂ ਇਹ ਨਹੀਂ ਕਹਿੰਦੇ ਹੈਗੇ।
ਤਰਨਜੀਤ ਸੰਧੂ ਕਹਿੰਦੇ ਨੇ ਕਿ ਜਿਹੜੇ ਕਿਸਾਨ ਨੇ ਉਹ ਤੇ ਸਾਡੀਆਂ ਜਿਹੜੀਆਂ ਨੇ ਜੋ ਤੋਹਫੇ ਦੇ ਰਹੇ ਆ ਉਹ ਤੋਂ ਬਹੁਤ ਖੁਸ਼ ਨੇ, ਪਰ ਸਾਡਾ ਵਿਰੋਧ ਕੋਈ ਸਰਕਾਰੀ ਜਿਹੜੇ ਨੇ ਵਿਰੋਧੀ ਧਿਰ ਕਰਾ ਰਹੀ ਹੈ।
ਹਾਂ, ਐ ਨਹੀਂ, ਦੇਖੋ, ਇਹੀ ਤੇ ਗੱਲ ਹੈ ਨਾ ਵੀ ਸੱਚ ਸੱਚ ਉਹ ਤੁਹਾਡੇ ਹੱਕ 'ਚ ਕੋਈ ਭੁਗਤ ਰਿਹਾ। ਦੱਸੋ ਨਾ ਵੀ ਅੱਜ ਤੱਕ ਤਾਂ ਤਰਨਜੀਤ ਸਿੰਘ ਜੀ ਸੰਧੂ ਰਹੇ ਨੇ ਕਿ ਅਸੀਂ ਕਿਹੜੀ ਸਰਕਾਰ ਹੈ ਜਿਹਦੇ ਖਿਲਾਫ ਲੜੇ ਨੇ? ਅਕਾਲੀ ਦਲ ਦੇ ਖਿਲਾਫ ਸਾਡੇ ਬੰਦੇ ਸ਼ਹੀਦ ਹੋਏ ਆ, ਆਮ ਆਦਮੀ ਦੇ ਖਿਲਾਫ ਵੀ ਸਾਡਾ ਇੱਕ ਸਿੰਘ ਲੌਂਗੋਵਾਲ 'ਚ ਸ਼ਹੀਦ ਹੋਇਆ, ਕਾਂਗਰਸ ਦੇ ਖਿਲਾਫ ਅਸੀਂ ਅੰਦੋਲਨ ਕਰਦੇ ਰਹੇ, ਬਿੱਲ ਬਾਈਕਾਟ ਕੈਪਟਨ ਅਮਰਿੰਦਰ ਦੇ ਖਿਲਾਫ। ਸਾਡੇ ਲਈ ਕਿਹੜੀ ਸਰਕਾਰ ਹੈ ਜਿਹੜੀ ਸਾਡੀ ਸਰਕਾਰ ਹੈ? ਅਸੀਂ ਤਾਂ ਹੁਣ ਕਾਂਗਰਸੀਆਂ ਨੂੰ ਵੀ ਸਵਾਲ ਕਰ ਰਹੇ ਹਾਂ, ਅਕਾਲੀ ਦਲ ਨੂੰ ਵੀ ਸਵਾਲ ਕਰਾਂਗੇ, ਆਮ ਆਦਮੀ ਨੂੰ ਵੀ ਸਵਾਲ ਕਰਾਂਗੇ। ਮਤਲਬ ਉਹ ਲੋਕਾਂ 'ਚ ਪਰਸੈਪਸ਼ਨ ਇਹ ਹੁੰਦਾ ਵਾ ਵੀ ਸਵਾਲ ਦੇ ਜਵਾਬ ਤੋਂ ਭੱਜ ਕੇ ਕੋਈ ਇਲਜ਼ਾਮ ਲਾਉਣਾ, ਜਾਂ ਸਾਡਾ ਪਿਛਲੇ 20-22 ਸਾਲ ਦਾ ਕਰੈਕਟਰ ਹੈ, ਕੋਈ ਪਾਰਟੀ ਆਵੇ ਕੋਈ ਜਾਵੇ। ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਕਿ ਇਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ, ਲੋਕਾਂ ਨੇ ਮਰਜ਼ੀ ਕਰਨੀ ਹੈ। ਅਸੀਂ ਤਾਂ ਲੋਕਾਂ ਨੂੰ ਕਿਹੜੇ ਮੁੱਦਿਆਂ ਤੇ ਲੋਕਾਂ ਨੇ ਗੱਲ ਕਰਨੀ ਉਹਦੇ ਲਈ ਸੁਚੇਤ ਕਰ ਰਹੇ ਹਾਂ। ਔਰ ਇਹ ਡੈਮੋਕ੍ਰੇਸੀ ਵਿੱਚ ਬਣਦਾ ਵਾ। ਜਿੱਥੇ ਦੇ ਸਾਰੀਆਂ ਪਾਲਿਸੀਆਂ ਚੁੱਕ ਕੇ ਅਮਰੀਕਾ ਦਾ ਤਾਂ ਰਾਸ਼ਟਰਪਤੀ ਲੋਕਾਂ ਦੀ ਡਿਬੇਟ 'ਚੋਂ ਤੈਅ ਹੁੰਦਾ।
ਜਿੱਥੋਂ ਦੀਆਂ ਪਾਲਿਸੀਆਂ ਚੱਕ ਕੇ, ਤੇ ਤੁਹਾਨੂੰ ਕੀ ਡਰ ਆ? ਤੁਸੀਂ ਸਾਡੇ ਨੁਮਾਇੰਦੇ ਹੋ। ਜੇ ਵਾਕਿਆ ਤੁਸੀਂ ਵਿਕਾਸ ਕੀਤਾ ਪਿਛਲੇ 10 ਸਾਲ ਤੋਂ, ਵਿਕਾਸ ਦਾ ਏਜੰਡਾ ਸਾਡੇ ਸਾਹਮਣੇ ਰੱਖੋ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਅਸੀਂ ਤਾਂ ਨਹੀਂ ਕਹਿੰਦੇ, ਆਪੇ ਵੀਡੀਓ ਵਾਇਰਲ ਹੋ ਲੂ, ਲੋਕ ਫੈਸਲਾ ਕਰ ਲੈਣਗੇ ਵੀ ਤੁਹਾਡੇ ਜਵਾਬ ਸਹੀ ਨੇ ਜਾਂ ਸਾਡੇ ਸਵਾਲ ਸਹੀ।
ਕਹਿਣ ਦਾ ਮਤਲਬ ਕਿ
ਆਖਰੀ ਸਵਾਲ ਕਿ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਦੀ ਹਾਲਤ ਕਿਵੇਂ ਹੈ, ਠੀਕ ਨੇ ਹੁਣ?
ਹਾਂ, ਨਹੀਂ, ਜ਼ਖਮੀ ਠੀਕ ਨੇ। ਅਸੀਂ ਉਹਨਾਂ ਦਾ ਅੱਜ ਉੱਥੇ ਮੈਡੀਕਲ ਕਰਵਾਇਆ ਹੈਗਾ ਕੰਬੋਜ ਥਾਣੇ ਵਾਲਿਆਂ ਨੇ ਕਹਿ ਕੇ, ਔਰ ਉਹ ਭਰਤੀ ਨੇ। ਕੱਲ ਉਹਨਾਂ ਦਾ ਐਕਸਰੇ ਕਰਨ ਬਾਰੇ ਅਸੀਂ ਕਿਹਾ ਭਰਤੀ ਕਰਾਇਆ, ਐਕਸਰੇ ਕਰਕੇ ਉਦੋਂ ਬਾਅਦ।
ਠੀਕ ਹੈ ਸਰ।
ਅੱਜ ਫੇਰ ਕਾਫੀ ਤਕਰੀਬਨ 2 ਸਾਲ ਬਾਅਦ ਬਹੁਤ ਸਾਰਿਆਂ ਨਾਲ ਮੇਰਾ ਅੱਜ ਦੁਬਾਰਾ ਰਾਬਤਾ ਹੋ ਰਿਹਾ ਕਾਇਮ, ਮੈਂ ਰੂਬਰੂ ਹੋ ਰਿਹਾ। ਅੱਜ ਤੇ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, because ਜਿਸ ਮਾਹੌਲ 'ਚ ਅਸੀਂ ਆਏ ਹਾਂ, ਇਹਦੀ ਬਜਾਏ ਆਪਾਂ ਵੈਸੇ ਮਿਲਦੇ ਜ਼ਿਆਦਾ ਬਿਹਤਰ ਹੁੰਦਾ। ਬਟ ਐਨੀਵੇ, ਪੰਧੇਰ ਸਾਹਿਬ ਤੇ ਤੁਹਾਡੇ ਸਾਰੇ ਲੀਡਰ ਸਾਹਿਬਾਨ ਸਾਡੇ ਕੋਲ ਆ ਕੇ ਗਏ ਨੇ। ਸਾਰੀ ਮੈਂ ਇਹਨਾਂ ਦੀ ਗੱਲ ਸੁਣੀ ਆ, ਮੈਂ ਔਰ ਐਸਐਸਪੀ ਸਾਹਿਬ ਅੰਮ੍ਰਿਤਸਰ ਸਤਿੰਦਰ ਹੋਣਾਂ ਨੇ ਬੈਠ ਕੇ ਜੋ ਵੀ ਹੋਇਆ ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਦੀਆਂ ਦੋ ਮੇਨ ਗੱਲਾਂ ਸੀਗੀਆਂ, ਦੋ ਮੇਨ ਡਿਮਾਂਡ ਸੀਗੀਆਂ। ਪਹਿਲੀ ਗੱਲ ਤੇ ਇਹ ਸੀ ਕਿ ਜਿਸ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਲਿਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਰੈਸਟ ਅਸ਼ੋਰਡ, ਮੈਂ ਪ੍ਰਧਾਨ ਸਾਹਿਬ ਨੂੰ ਦੱਸਤਾ, ਥੋੜੀ ਦੇਰ 'ਚ ਹੀ ਐਫਆਈਆਰ ਦਰਜ ਹੋ ਜਾਏਗੀ। ਜਿਹੜੇ ਬੰਦਿਆਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਗਲਤੀ ਕੀਤੀ ਹੈ, ਉਹਨਾਂ ਖਿਲਾਫ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੈ, ਉਹ ਅਸੀਂ ਅਮਲ 'ਚ ਲਿਆਉਣ ਜਾ ਰਹੇ ਹਾਂ। ਇਹ 'ਚ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ। ਦੂਸਰੀ ਨਾਲ ਡਿਮਾਂਡ ਇਹ ਸੀ ਕਿ ਜਿਹੜੇ ਐਸਐਚਓ ਨੇ ਅੱਜ ਸਵੇਰੇ ਚੈਨਲ ਤੇ ਜਾ ਕੇ ਬਾਈਟ ਦਿੱਤੀ ਹੈ ਜਾਂ ਡਿਬੇਟ 'ਚ ਹਿੱਸਾ ਲਿਆ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਆਲਰੇਡੀ ਮੈਂ ਐਸਐਸਪੀ ਸਾਹਿਬ ਨੂੰ ਕਹਿ ਦਿੱਤਾ ਹੈਗਾ, we have decided ਕਿ ਅਸੀਂ ਆਪਣੇ ਉਸ ਐਸਐਚਓ ਦੇ ਜਾਂ ਕਿਸੇ ਹੋਰ ਵੀ ਮੁਲਾਜ਼ਮ ਦੇ ਜਿਹਨੇ ਇਸ ਘਟਨਾ ਦੇ ਦੌਰਾਨ ਕੋਈ ਵੀ ਗਲਤੀ ਕੀਤੀ ਹੋਏ, ਅਸੀਂ ਆਪਣੀ ਇੰਟਰਨਲ ਇਨਕੁਆਇਰੀ ਕਰਾਂਗੇ ਤੇ ਤੁਹਾਨੂੰ 3 ਦਿਨ ਦੇ ਵਿੱਚ ਵਿੱਚ ਅਸੀਂ ਉਹਦਾ ਰਿਜ਼ਲਟ ਜਿਹੜਾ ਹੈਗਾ ਅਸੀਂ ਦੇ ਦਿਆਂਗੇ। ਇਹ ਨਹੀਂ ਕਿ ਜੇ ਸਾਡਾ ਮੁਲਾਜ਼ਮ ਕੋਈ ਗਲਤ ਕਰੇਗਾ ਤਾਂ ਅਸੀਂ ਉਹਨੂੰ ਪ੍ਰੋਟੈਕਟ ਕਰਨਾ, ਬਟ ਇਹ ਵੀ ਨਹੀਂ ਹੈ ਕਿ ਜੇ ਮੁਲਾਜ਼ਮ ਗਲਤ ਨਾ ਹੋਏ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰੀਏ, ਇਹ ਵੀ ਨਹੀਂ ਹੁੰਦਾ। So law of natural justice says ਕਿ ਹਰ ਇੱਕ ਨੂੰ ਸੁਣਿਆ ਜਾਏ, ਹਰ ਇੱਕ ਨੂੰ ਮੌਕਾ ਦਿੱਤਾ ਜਾਏ ਆਪਣੀ ਸਫਾਈ ਦੇਣ ਦਾ। ਪਰ ਮੈਂ ਪੰਧੇਰ ਸਾਹਿਬ ਤੇ ਤੁਹਾਡੀ ਸਾਰੀ ਟੀਮ ਦੀ ਇਹ ਦੋਨੋਂ ਡਿਮਾਂਡਸ ਨਾਲ ਅਸੀਂ ਦੋਨੋਂ ਅਫਸਰ ਸਹਿਮਤ ਹਾਂ ਕਿ ਜਿਨ੍ਹਾਂ ਨੇ ਗਲਤੀ ਕੀਤੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਸੋ ਪਰਚਾ ਦਰਜ ਹੋ ਰਿਹਾ ਔਰ ਜਿਹੜੇ ਸਾਡੇ ਐਸਐਚਓ ਨੇ ਜਾਂ ਕਿਸੇ ਹੋਰ ਮੁਲਾਜ਼ਮ ਨੇ ਗਲਤੀ ਕੀਤੀ ਹੈ, ਅਸੀਂ ਇਨਕੁਆਇਰੀ ਕਰਕੇ ਜੋ ਵੀ ਸਾਡੀ ਕਾਰਵਾਈ ਬਣਦੀ ਹੈ, ਅਸੀਂ ਜ਼ਰੂਰ ਅਮਲ 'ਚ ਲੈ ਕੇ ਆਵਾਂਗੇ।
120 ਬੀ ਦਾ ਜਿਹੜਾ ਸੀ ਮਾਹਲ ਤੇ ਕਿਹਾ।
ਬਾਕੀ ਜੋ ਜੋ ਵੀ ਕਿਸੇ ਬਾਰੇ ਪੰਧੇਰ ਸਾਹਿਬ ਨੇ ਜਾਂ ਬਾਕੀਆਂ ਨੇ ਕਿਹਾ ਹੈਗਾ ਕਿ ਫਲਾਣੇ ਦਾ ਆਹ ਰੋਲ ਆ, ਫਲਾਣੇ ਦਾ ਆਹ ਰੋਲ ਆ, ਉਹ ਸਾਰਾ ਅਸੀਂ ਆਪਣੇ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਬਹੁਤ ਬਰੀਕੀ ਨਾਲ ਔਰ ਬਹੁਤ ਗਹਿਰਾਈ ਨਾਲ ਅਸੀਂ ਜਾਂਚ ਕਰਾਂਗੇ। ਜਿਹਦਾ ਜਿਹਦਾ ਜੋ ਰੋਲ ਆਇਆ, ਉਹਦੇ ਖਿਲਾਫ ਉਹੀ ਬਣਦੀ ਢੁਕਵੀਂ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ।
ਹੁਣ ਪੇਜ ਮੈਨੂੰ ਨਾ ਤੇ ਬੰਦ ਨੇ ਪਤਾ ਪਤਾ ਵੀ ਕਿਵੇਂ ਬੰਦ ਹੋਏ ਪੰਧੇਰ ਸਾਹਿਬ, ਤੇ ਨਾ ਮੈਨੂੰ ਪਤਾ ਕਿਵੇਂ ਖੁੱਲੇ। ਮੇਰੇ ਖਿਆਲ ਬਿਹਤਰ ਹੈ ਕਿ ਸਤਿੰਦਰ ਨੂੰ ਇਹਦਾ ਜਵਾਬ ਦੇਣ। ਮੈਂ ਮਾਈਕ ਸਤਿੰਦਰ ਨੂੰ ਦਿੰਦਾ। ਆਓ ਪਲੀਜ਼ ਜੀ, ਜੀ।
ਇਹਦੇ ਬਾਰੇ ਪੰਧੇਰ ਸਾਹਿਬ, ਮੈਨੂੰ ਵੀ ਨੌਲੇਜ ਨਹੀਂ ਹੈ। ਤੁਸੀਂ ਗੱਲ ਕੀਤੀ ਆ, ਇਹ ਤੇ ਜ਼ਰੂਰ ਅਸੀਂ ਸਾਰਾ ਚੈੱਕ ਕਰਕੇ ਜੋ ਵੀ ਇਹਦੇ 'ਚ ਬਣਦਾ ਹੋਇਆ ਅਸੀਂ ਜ਼ਰੂਰ ਕਰਾਂਗੇ। ਤੁਸੀਂ ਹੁਣੇ ਦੱਸਿਆ, ਸ਼ੁਕਰੀਆ।